ਜਿਸ ਪਾਸੇ ਜਿਸ ਪਾਸੇ ਵੀ ਦੱਸੋ ਕਿ ਕੀ ਹੋਇਆ ਸਪੋਜ਼ਿਬਲ ਕਰਨਾ ਅਪਡੇਟ ਕਰਨਾ ਬੇਟੇ ਨਾਲ ਕੁਝ ਵੀ ਨਹੀਂ ਬਤਾ ਕੇ 2 ਤਰੀਕ ਨੂੰ ਕਰੋਗੇ ਆ ਸੀਗਾ ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕਿੱਥੇ ਗਿਆ ਆ ਤੇ ਕਿੱਥੇ ਨਹੀਂ ਇੰਨਾ ਕਹਿਆ ਕਿ ਮੈਂ ਬਾਬੇ ਦੇ ਚਲਦਾ ਹਾਂ ਹਾਂਜੀ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਫਿਰ 7 ਤਰੀਕ ਨੂੰ ਘਰੇ ਆਉਂਦਾ ਆ 8 ਤਰੀਕ ਨੂੰ ਫੇਰ ਚਲ ਜਾਂਦਾ ਹਾਂ ਹਾਂਜੀ ਇਹ ਆ ਕੀ ਹੋ ਰਿਹਾ ਪੁੱਛ ਉਹ ਤੁਹਾਨੂੰ ਸਾਨੂੰ ਪਤਾ ਨਹੀਂ ਹੈ ਇਹ ਕਿਸੇ ਕਰਦਾ ਹੈਗਾ ਤੇ ਕਿਸ ਦਾ ਪੁਲਿਸ ਨੂੰ ਪਤਾ ਨਹੀਂ ਕਿ ਕਦੋਂ ਕਿਧਰ ਦੱਸਦਾ ਇਹ ਸਭ ਕੁਛ ਸਾਨੂੰ ਪੁਲਿਸ ਘਰੇ ਆਈਆ ਤੇ ਉਹਨਾਂ ਨੇ ਮਤਲਬ ਕਿ ਛਾਣ ਵੀ ਕਰ ਲਿਆ ਪਰ ਉਹਨਾਂ ਇਹ ਨਹੀਂ ਦੱਸਿਆ ਕਿ ਅਸੀਂ ਕਿੱਧਰ ਆਏ ਆ ਕਿੱਧਰ ਨਹੀਂ ਆਏ ਆ ਤਾਂ ਦੱਸਿਆ ਕੁਛ ਨਹੀਂ ਜੀ ਕਿਦਾਂ ਪਤਾ ਲੱਗੇ ਕਿ ਕੀ ਹੋਇਆ ਸਾਨੂੰ ਕੋਈ ਗੱਲ ਦਾ ਪਤਾ ਹੀ ਨਹੀਂ ਮਤਲਬ ਲੱਗਾ ਹੈਗਾ ਅੱਜ ਵੀ ਨਹੀਂ ਪਤਾ ਲੱਗਾ ਨੇ ਅੱਲੇ ਤੱਕ ਤਾਂ ਨਹੀਂ। ਮਿਸ ਨੇ ਦੱਸਿਆ ਕਿ ਕੀ ਕੇਸ ਉਹਦੇ ਕੋਲ ਹੈ ਕਿਸ ਦਾ? ਨਹੀਂ ਕੋਈ ਨਹੀਂ ਕੇਸ ਦੱਸਿਆ। ਇਹ ਵੀ ਨਹੀਂ ਪਤਾ ਲੋ। ਨਹੀਂ ਕੇਸ ਕੋਈ ਨਹੀਂ ਦੱਸਿਆਗਾ ਕਿ ਉਹ ਜਿਹੜੀ ਬੰਦਿਆਂ ਦੀ ਗੱਲ ਕੀਤੀ ਜਾ ਰਹੀ ਉਹਨਾਂ ਦੇ ਟੱਚ ਚ ਕਿਵੇਂ ਆ ਤਾ ਪਤਾ ਤਾਂ ਪੁੱਛ ਕੇ ਨਹੀਂ ਪਤਾ। ਨਹੀਂ ਉਹਦੇ ਬਾਰੇ ਵੀ ਪਤਾ ਨਹੀਂ ਹੈਗਾ। ਕੋਈ ਪਤਾ। ਤੇ ਉਸ ਤੋਂ ਬਾਅਦ ਹੁਣ ਤੁਸੀਂ ਕੋਈ ਪੁਲਿਸ ਨੂੰ ਪੁੱਛਿਆ ਕਿ ਦੱਸ ਹੋਣੀ ਚਾਹੀਦੀ। ਨਹੀਂ ਸਾਡੇ ਗੱਲਬਾਤ ਹੀ ਨਹੀਂ ਹੋਈ ਹੈ। ਮਤਲਬ ਲੱਗੇ ਕਹਿੰਦੇ ਤੁਹਾਨੂੰ ਬਾਅਦ ਚ ਦੱਸਾਂਗੇ। ਅੱਛਾ ਕੱਲ ਕੋਈ ਕੁਝ ਨਹੀਂ। ਹਾਂਜੀ। ਕੁਝ ਬੇਵਰਚੀ ਹਨ ਨਹੀਂ ਮੇਰੇ ਬੱਚੇ ਨੂੰ ਮਿਲੇ। ਕੋਤੋਂ ਦੀ ਲਾਸਟ। ਮਾਸੇ ਨੂੰ ਘਰੇ ਇੱਥੇ ਆਇਆ ਆ ਉਹਦੇ ਮਿਲੇ। ਦੋ ਤਰੀਕ ਦਾ ਮਿਲੇ। ਕੋਈ ਕੋਈ ਗੱਲ ਨਹੀਂ ਕੀਤੀ। ਨਹੀਂ ਕੋਈ ਗੱਲ ਨਹੀਂ ਕੀਤੀ ਸਾਡੇ। ਜਿਹੜੀ ਵੀਡੀਓ ਬਾਈ ਦੂਰੀ ਲਗਾਤਾਰ ਸੁਣਦੇ ਜੁੱਤੇ। ਤੁਸੀਂ ਕਹਿੰਦੇ ਸੀ ਬੱਚਾ ਪ੍ਰੇਸ਼ਾਨ ਰਹਿੰਦਾ। ਬੱਚਾ ਹਾਂਜੀ ਪ੍ਰੇਸ਼ਾਨ ਹੁੰਦਾ ਹੀ ਹੈ ਸਕੂਲੇ ਪੇਪਰ ਪਾਹਂ ਜਾਂਦਾ ਸੀਗਾ। ਉੱਥੇ ਉਹਦੇ ਨਾਲ ਕੁੱਟਮਾਰ ਹੋਈ ਆ ਦੋ ਤਿੰਨ ਵਾਰ। ਕਿੰਨਾ ਨੇ ਕੀਤੀ ਕੋਤੋਂ। ਕੋਈ ਮਮਾ ਚੋਦਰੀ ਦੇ ਹੁੰਦੇ ਆ ਜੀ। ਤਾਂ ਲੱਗਿਆ ਕਿਉਂ ਕੀਤੀ ਐ ਕੀ ਕਾਰ ਨਹੀਂ ਇਸ ਚੀਜ਼ ਬਾਰੇ ਨਹੀਂ ਪਤਾ ਸਾਨੂੰ ਲੱਗਿਆ ਉਹਨੇ ਦੱਸਿਆ ਸੀ ਤੁਹਾਨੂੰ ਕਿ ਪੁੱਤਿਆ ਉਹ ਜਿਆ ਬਾਅਦ ਚ ਵੀਡੀਓ ਤੋਂ ਪਤਾ ਲੱਗਿਆ ਨਹੀਂ ਸਾਨੂੰ ਵੀਡੀਓ ਤੇ ਪਤਾ ਲੱਗਿਆ ਸਾਨੂੰ ਇਹ ਕੁਛ ਇਹ ਪੁੱਛਿਆ ਪੁੱਛਿਆ ਉਹ ਬਸ ਇਹ ਨਹੀਂ ਕਹਿੰਦਾ ਪਪਾ ਜਾਂ ਮੈਂ ਮਰ ਜਾਣਾ ਜਾਂ ਮੈਂ ਮਾਰ ਦੇਣਾ ਬਸ ਇੰਨੀ ਗੱਲੀ ਕਹਿੰਦਾ ਫੋਨ ਨਹੀਂ ਗਈ ਵਾਲੇ ਕਰੋ ਵੀ ਭੱਜ ਗਿਆ ਸੀਗਾ ਇਕ ਵਾਰ ਕਿੰਨੇ ਦਿਨ ਬਾਅਦ ਹਾਂਜੀ ਜਦੋਂ ਉਹ ਘਰੋਂ ਗਿਆ ਸੀਗਾ ਉਦੋਂ ਜਦੋਂ ਮੁੰਡਿਆਂ ਨਾਲ ਗੱਲਬਾਤ ਹੋਈ ਉਦੋਂ ਘਰੋਂ ਗਿਆ ਜਾਂ ਇੱਕ ਦੋ ਦਿਨ ਰਿਹਾ ਫੇਰ ਘਰੇ ਆ ਗਿਆ ਸੀਗਾ ਇਸ ਤੋਂ ਪਹਿਲੇ ਲੜਾਈ ਛੇੜੀ ਦੀ ਕੋਈ ਗੱਲ ਨਹੀਂ ਹੋਈ। ਨਹੀਂ ਕੋਈ ਗੱਲਬਾਤ ਨਹੀਂ। ਤਾਂ ਤੁਸੀਂ ਜਦੋਂ ਅੰ内 ਜਿਹੜੀ ਗੱਲ ਤੁਸੀਂ ਦੱਸ ਰਹੇ ਕਿ ਮਾਰਦੇ ਦਾ ਗੰਟੀ ਵਾਲਾ ਪੀ ਮਾਰਦਾ। ਤਾਂ ਉਹਨੂੰ ਸੰਜਾਲ ਦੀ ਕੋਸ਼ਿਸ਼ ਕੀਤੀ ਕਿ ਬੱਚੇ ਕੁਛ ਐਗੋ। ਉਹਨੂੰ ਬੱਚੇ ਉਹਨੂੰ ਕਹੇ ਮੈਂ ਪਤਾ ਕਿ ਕੋਈ ਪਕਾਰ ਕੋਈ ਗੱਲ ਨਹੀਂ ਕੁਛ ਨਹੀਂ ਹੁੰਦਾ। ਵਾਇਫੇ ਪੇਪਰ ਪਾਉਣ ਗਿਆ ਸੀਗਾ ਤੇ ਫਿਰ ਉੱਥੇ ਉਹਨਾਂ ਨੇ ਉਹਦੇ ਕੋ ਫਿਰ ਜਦੋਂ ਪੇਪਰ ਪਾਏ ਫਿਰ ਉਹਨੂੰ ਕੁੱਟਿਆ ਤੇ ਵੀਡੀਓ ਬਣਾ ਕੇ ਫਿਰ ਛਾੜੀ। ਕਹਿੰਦਾ ਪਪਾ ਅੱਜ ਫੇਰ ਛਾੜਤੀ ਹੋਈ। ਇੱਕ ਪਸਤੋਬਾ ਤੁਸੀਂ ਕੁਝ ਕੰਪਲੀਟ ਕਰ ਦਿੱਤਾ। ਮੈਂ ਸਾਰਾ ਕੁਝ ਨਹੀਂ ਕਰਦੀ ਕੋਈ ਬਾਹਰ ਕੋਈ ਵੀ ਜਾਂ ਵੀਡੀਓ ਦੀ ਕੁਝ ਕੀਤੀ ਨਹੀਂ ਹੈ ਨਹੀਂ ਅਸੀਂ ਘਰੋਂ ਕਦੀ ਬਾਹਰ ਗਏ ਹੀ ਨਹੀਂ ਹੈਗੇ ਕੱਪੜੇ ਕੰਮਣਾ ਹੀ ਮਤਵ ਰੱਖੀ ਰਹੇਗਾ ਜ਼ਿਆਦਾਤਰ ਕਿਤੋਂ ਕਿੰਨੇ ਬੱਚੇ ਦੋ ਬੰਦੇ ਹੈ ਇੱਕੋਟ ਹੈ ਹਾਂਜੀ ਇਹ ਵੀ ਚੜਦਾ ਹੈ ਇਹ ਪਹਿਲਾਂ ਤੋਂ ਬੰਦਦਾ ਹੈ ਇਸ ਤੋਂ ਪਹਿਲਾਂ ਕਦੀ ਕਿਤੇ ਵੀ ਅੱਜ ਤਾਂ ਨਹੀਂ ਜਾਂਦਾ ਸਿੱਕ ਜਿਹੜਾ ਤੁਸੀਂ ਨਹੀਂ ਜੀ ਕਿਤੇ ਨਹੀਂ ਕਦੀ ਵੀ ਗਿਆ ਘਰੇ ਹੀ ਰਹਿੰਦਾ ਹੁੰਦਾ ਹੈ ਉਸ ਤੋਂ ਪਹਿਲਾਂ ਕਿਤੇ ਸੇਵਾ ਦੀ ਕੀਤੀ ਸੀ ਹਾਂਜੀ ਉੱਥੇ ਗੁਰਦਵਾਰੇ ਸੀਗਾ ਲੰਗਰ ਲੱਗਿਆ ਸੀਗਾ ਲੰਗਰ ਲਾਇਆ ਸੀ ਹੁੱਲੇ ਮਹਲੇ ਦੇ ਉਹ 10 ਦਿਨ ਦਾ ਲੰਗਰ ਲੱਗਦਾ ਉੱਥੇ ਰਹਿੰਦਾ ਹੁੰਦਾ ਸੀਗਾ ਜਦਾ ਮੰਨ ਲਓ ਰਾਤ ਨੂੰ ਉੱਥੇ ਸੇਵਾ ਕਰਨੀ ਘਰੇ ਆ ਜਾਣਾ ਤੇ ਰਾਤ ਨੂੰ ਫੇਰ ਚਲੇ ਜਾਣਾ ਕਰਨਾ ਉੱਥੇ ਤੇ ਉੱਥੇ ਹੀ ਸੌਂ ਜਾਂਦੇ ਹੁੰਦੇ ਸੀਗੇ ਉੱਥੇ ਪਾਟ ਰੱਖੇ ਸੀਗੇ ਉਹਨਾਂ ਇਹ ਹੋਂਦ ਤੁਸੀਂ ਪੁਲੀਸ ਜਾਂ ਪ੍ਰਸ਼ਾਸਨ ਨੂੰ ਕੁਝ ਕਹਿ ਦਿੱਤਾ ਕਰਨਾ ਚਾਹਦੇ ਹੋ ਕਿ ਕਿਉਂ ਸੋ ਇਹ ਪੀਲੇ ਹੀ ਗੱਲ ਦੇ ਕਿਸਾਨ ਨੂੰ ਨਾ ਸਾਫ਼ ਦਿੱਤਾ ਜਾਵੇ ਕਿ ਸਾਡੇ ਬੱਚੇ ਨੂੰ ਮਾਫ਼ ਕੀਤਾ ਜਾਵੇ ਜੇ ਕੋਈ ਉਹਨੇ ਗਲਤੀ ਕੀਤੀ ਆ ਜਾਂ ਕੁਝ ਵੀ ਆ ਭਟ ਗਿਆ ਹੋਇਆ ਸੀਗਾ ਕਿ ਸੀ ਇਹਨੇ ਕ ਜਾਓ ਬੱਚਿਆਂ ਦੇ ਐਕਸ਼ਨ ਲਿਆ ਜਾਵੇ ਕਿ ਜਿਹੜੇ ਬੱਚਿਆਂ ਦਾ ਸਾਡਾ ਬੱਚਾ ਪਰੇਸ਼ਾਨ ਹੋਇਆ ਜੀ ਪੈਂਤੀ ਤੁਹਾਡਾ ਨਾਮ ਜੀ ਤੁਹਾਡਾ ਪੁੱਤ ਜਿਹਦਾ ਹੈਗਾ ਉਹ ਕਿਵੇਂ ਘਰੋਂ ਬਾਹਰ ਜਾਂਦੇ ਤੇ ਕੁਝ ਥੋੜਾ ਜਿਹਾ ਬੀਚ ਨੂੰ ਦਿਸਦਾ ਮੈਨੂੰ ਸਮਝ ਨਹੀਂ ਪਤਾ ਪੇਪਰ ਫੋਨ ਗਿਆ ਵਾ ਮੈਨੂੰ ਇੰਨੀ ਗੱਲ ਦੱਸੀ ਕਿ ਇਹਨਾਂ ਮੰਮੀ ਕਿੰਨੇ ਮੁੰਡੇ ਘਰ ਸ਼ਾਂਤ ਕਰਦੇ ਆ ਉਹ ਮੈਨੂੰ ਦੱਸਿਆ ਉਹਨਾਂ ਕੋਲ ਉੱਤੇ ਖੋਸ਼ੀ ਲੜਨ ਨਾਲ ਉਹਨਾਂ ਨੇ ਕਿਹਾ ਨਹੀਂ ਮੋਬਾਈਲ ਨਾਲ ਉਹ ਮਾਰਦੇ ਟੁੱਟਦੇ ਸੀ ਇਹਦੀ ਵੀਡੀਓ ਪਾ ਦਿੰਦੇ ਸੀਗੇ ਇੰਸਟਾਗ੍ਰਾਮ ਤੇ ਲੋਕੀ ਮੈਂਸ਼ਨ ਕਰਕੇ ਇਹਨੂੰ ਤਰਕਾਂਦੀ ਸੀਗੇ ਅੱਛਾ ਕੀ ਪਰ ਕਦੇ ਸੀ ਆਹੀ ਕਿ ਤੇਰੀ ਵੀਡੀਓ ਪਾਈ ਹੈ ਤੈਨੂੰ ਚੁੱਕਿਆ ਆ ਬਸ ਇਸੇ ਗੱਲ ਦੇ ਵਿੱਚ ਕਤਨੇ ਦੇ ਦਿਮਾਗ ਚ ਕੀ ਚੱਲਿਆ ਕੀ ਨਹੀਂ ਚੱਲਿਆ ਸਾਨੂੰ ਉਹਨੂੰ ਹੋਰ ਕੋਈ ਚਿੱਤ ਬਸਿਆ ਆ ਬਸ 2 ਤਰੀਕ ਨੂੰ ਉਹ ਕਰੋ ਗਿਆ ਵਾ ਤੇ 7 ਤਰੀਕ ਨੂੰ ਉਹ ਆਇਆ 7 ਤਰੀਕ ਨੂੰ ਚਲ ਗਿਆ ਫੇਰ ਮੁੜ ਕੇ 14 ਤਰੀਕ ਨੂੰ ਆਇਆ ਤੇ ਸਾਡੇ ਘਰ 15 ਤਰੀਕ ਨੂੰ 16 ਤਰੀਕ ਨੂੰ 15 ਤਰੀਕ ਨੂੰ ਪੁਲਸ ਆਈ ਆ ਸਾਨੂੰ ਫੇਰ ਪਤਾ ਲੱਗਾ ਵੀ ਪੁਲਸ ਆਈ ਅਸੀਂ ਉਹਨਾਂ ਨੂੰ ਪੁੱਛਿਆ ਕਿ ਕੀ ਕੀਤਾ ਸਾਡੇ ਬੱਚੇ ਨੇ ਮਿਲ ਰਹੇ ਕੀ ਕਰਾਇਮ ਕੀਤਾ ਤਾਂ ਉਹ ਰੈਸਟ ਕਰ ਰਿਹਾ ਕਹਿੰਦੇ ਕੋਈ ਗੱਲ ਨਹੀਂ ਬੱਚਾ ਤਾਂ ਉਹ ਸਾਨੂੰ ਇਹ ਇਸ ਤੋਂ ਡਰਦਾ ਮਾਰਾ ਉਹਨਾਂ ਤੋਂ ਮਤਲਬ ਕਿ ਬਾਹਰ ਪਿੱਛੇ ਰਹਿੰਦੀਆਂ ਲੁਕ ਗਿਆ ਮੁੜ ਕੇ ਅਸੀਂ ਆਪ ਪੇਸ਼ ਕਰਾਇਆ 16 ਤਰੀਕ ਨੂੰ ਹਾਂ ਬਸ ਇਹ ਨਾ ਕਹਿੰਦਾ ਸੀ ਮੈਂ ਉਹਨੂੰ ਮਾਰਨਾ ਉਸ ਮੁੰਡੇ ਨੂੰ ਜਾ ਮੈਂ ਆਪ ਹੱਥ ਜਣਾ ਪਾਸ। ਕੋਈ ਦੱਸਿਆ ਸੀ ਕਿਉਂ ਮਾਰ ਕੋ ਨਹੀਂ ਇਹ ਨਹੀਂ ਦੱਸਿਆਗਾ। ਉਸਨੇ ਦੱਸਿਆ ਕੋਈ ਕੀ ਨਹੀਂ ਇਹ ਨਹੀਂ ਦੱਸਿਆਗਾ। ਪਾਸੋਂ ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜਾ ਉਹਦੇ ਨਾਲ ਮੁੰਡਾ ਸਾਨੂੰ ਉਹ ਤੇ ਉਹ ਦੱਸੋ ਕਿੱਥੇ ਆ। ਉਹ ਮੁੰਡਾ ਹੈ ਹੀ ਨਹੀਂ ਸਦਾ। ਤੁਹਾਨੂੰ ਇੱਥੋਂ ਚਲ ਗਿਆ ਸੀ ਜਿਵੇਂ ਸਾਡੇ ਬੇਟੇ ਦੇ ਨਾਲ ਹੀ ਆਇਆ ਸੀਗਾ। ਬਸ ਮੁੜ ਕੇ ਨਹੀਂ ਸਾਨੂੰ ਪਤਾ ਕੀ ਹੋਇਆ ਕੀ ਨਹੀਂ। ਕੋਈ ਮੁੰਡਾ ਆਇਆ ਸੀ ਕੱਲ ਨੂੰ। ਹਾਂਜੀ ਉਹ ਬੇਟੇ ਮੇਰੇ ਦੇ ਨਾਲ ਹੀ ਆਇਆ ਸੀ। ਅੱਛਾ ਆਇਆ ਸੀ। ਹਾਂਜੀ। ਰਿਆਸੀ ਗੱਤੀ ਹਾਂਜੀ ਕੋ ਰਾਤ ਰਿਆਸੀ ਇੱਕ ਮੋੜ ਕੇ ਚਲ ਗਿਆ ਮੋੜ ਕੇ ਤਾਂ ਨਹੀਂ ਸਾਨੂੰ ਪਤਾ ਕੀ ਹੋਇਆ ਮੋੜ ਕੇ ਪੁਲਿਸ ਜਦੋਂ ਆਈ ਸਾਡੇ ਘਰ ਸਾਨੂੰ ਉਹਨਾਂ ਨੇ ਇਹ ਕਿਹਾ ਸੀ ਵੀ ਸਾਨੂੰ ਉਹ ਮੁੰਡਾ ਦੂਸਰਾ ਚਾਹੀਦਾ ਆ ਤਾਂ ਤੁਸੀਂ ਪੁੱਛਿਆ ਸੀ ਬਈ ਕਹਿੰਦਾ ਕਿ ਮੁੰਡਾ ਕਿਉਂ ਹਾਂਜੀ ਪੁੱਛਿਆ ਸੀ ਉਹ ਕਹਿੰਦਾ ਮੰਮੀ ਇਦਾਂ ਹੀ ਆ ਮੁੰਡਾ ਵਾਸਤੇ ਮੋੜ ਕੇ ਨਾਲ ਹੀ ਫਿਰ ਅਸੀਂ ਪੇਸ਼ ਕਰਾਤਾ ਹੀ ਸਾਡੇ ਕੋਲ ਬੈਠਾ ਹੀ ਨਹੀਂ ਹੁੰਦਾ ਬਸ ਉਹਨੇ ਇਹ ਕਿਹਾ ਸੀ ਮੈਂ ਮੁੰਡੇ ਨੂੰ ਮਾਰਨਾ ਤਾਂ じゃ ਮੈਂ ਆਪ ਮਾਰ ਦਿੰਦਾ ਹਾਂ ਪਤਾ ਨਹੀਂ ਐ ਨਾ ਇੰਸਟਾਗ੍ਰਾਮ ਤੇ ਗੱਲ ਹੋਈ ਉਹ ਮੁੰਡੇ ਨੇ ਕਿਤੇ ਵੀਡੀਓ ਪਾਈ ਸੀ ਕਿਸੇ ਨੇ ਤੇ ਉਹ ਵੀਡੀਓ ਫੈਲ ਗਈ ਤੇ ਉਹ ਮੇਰੇ ਮੁੰਡੇ ਨੂੰ ਕਹਿੰਦਾ ਵੀ ਤੈਨੂੰ ਇਹ ਕੌਣ ਮਾਰ ਦੇ ਤੇਰੀ ਵੀਡੀਓ ਕਹਿੰਦਾ ਹਾਂ ਉਹ ਮੇਰੀ ਵੀਡੀਓ ਐ ਬਸ ਉਹ ਮੁੰਡਿਆਂ ਦੇ ਆਪਣੇ ਚੌਸੀ ਜਿਹੇ ਲਾ ਲੈ ਆ ਪਤਾ ਨਹੀਂ ਉਹਨਾਂ ਨੇ ਕੀ ਕਿਹਾ ਕੀ ਨਹੀਂ ਕਿਹਾ ਇਸ ਤੋਂ ਬਾਅਦ ਤਾਂ ਸਮ ਨੂੰ ਕੁਝ ਨਹੀਂ ਪਤਾ ਤੁਹਾਨੂੰ ਪਤਾ ਲੱਗਾ ਕਿ ਜਿਸ ਤਰੀਕੇ ਦੇ ਨਾਲ ਕਈ ਚੀਜ਼ਾਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ ਉਸ ਦੇ ਵਿੱਚ ਜਿਸ ਕੇਸ ਦੇ ਵਿੱਚ ਤੁਹਾਡੇ ਵਿੱਚ ਦਾ ਨਾਮ ਮੈਂਸ਼ਨ ਕੀਤਾ ਗਿਆ ਉਹ ਚੀਜ਼ ਪਤਾ ਹੈ ਤੁਹਾਨੂੰ ਕੁਝ ਨਹੀਂ ਸਾਨੂੰ ਨਹੀਂ ਪਤਾ ਸਾਨੂੰ ਪਰ ਪਰ ਨਹੀਂ ਸਾਨੂੰ ਇੰਨਾ ਪਤਾ ਉਹ ਸਾਡਾ ਬੱਚਾ ਇਸ ਪਾਸੇ ਨਹੀਂ ਜਾ ਸਕਦਾ ਹੋ ਸਕਦਾ ਵੀ ਜਿੱਦਾਂ ਉਹਨਾਂ ਨੇ ਇੰਦਾ ਸੌਚਰ ਕੀਤਾ ਸਾਡੇ ਬੱਚੇ ਨੂੰ ਹੋ ਸਕਦਾ ਬੱਚੇ ਦਾ ਦਿਮਾਗ ਜਿਹੜਾ ਹੀ ਨਾ ਬਹੁਤ ਜ਼ਿਆਦਾ ਪਰੇਸ਼ਾਨ ਸੀਗਾ ਤੁਹਾਨੂੰ ਲੱਗਦਾ ਕਿ ਮਾਈਂਡ ਵਾਸ਼ ਕੀਤਾ ਜਾ ਉਹ ਇਸ ਵਰਗ ਲਾਇਆ ਗਿਆ ਤੁਹਾਨੂੰ ਲੱਗਦਾ ਹਾਂਜੀ ਸਾਨੂੰ ਇਹ ਹੀ ਲੱਗਦਾ ਕਿਉਂਕਿ ਉਹ ਘਰੋਂ ਬਾਹਰ ਜਾਂਦਾ ਹੀ ਨਹੀਂ ਸੀ ਘਰ ਹੀ ਰਹਿੰਦਾ ਸੀਗਾ ਤੇ ਉਹਨਾਂ ਨੂੰ ਕੀਤਾ ਪਤਾ ਲੱਗਿਆ ਇੰਸਟਾਗ੍ਰਾਮ ਤੋਂ ਪਤਾ ਲੱਗਿਆ ਹਾਂਜੀ ਇੰਸਟਾਗ੍ਰਾਮ ਚ ਲੰਦਾ ਸੀ ਸਾਡਾ ਬੇਟਾ ਵੀ ਉਹ ਮੁੰਡਾ ਵੀ ਚਲਾਂਦਾ ਸੀਗਾ ਬਸ ਇੰਸਟਾਗ੍ਰਾਮ ਤੇ ਜਿੱਦਾਂ ਕਿਤੇ ਮਾਰਿਆ ਕੋਈ ਤੇ ਪੇਪਰ ਪਾਉਣ ਜਾਂਦਾ ਸੀ ਉਹਨੂੰ ਪੇਪਰ ਪਾਉਣ ਜਾਂਦਾ ਪਰੇਸ਼ਾਨ ਕਰਦੇ ਸੀ ਬਸ ਜਿੱਦਾਂ ਤੁਹਾਡਾ ਬੇਟਾ ਬਾਹਰ ਗਿਆ ਸੀ ਤੇ ਉਦੋਂ ਤੁਸੀਂ ਪੁੱਛਿਆ ਨਹੀਂ ਕਿ ਤੁਸੀਂ ਕਿੱਥੇ ਗਏ ਆ ਕਿ ਕੋਈ ਆਇਆ ਵਾ ਕੀ ਕਰ ਰਿਹਾ ਇਹ ਕੁਝ ਪੁੱਛਿਆ ਨਹੀਂ ਸਾਡੇ ਕੋਲ ਬੈਠਾ ਹੀ ਨਹੀਂ ਪੁੱਛਣ ਦਾ ਮੌਕਾ ਹੀ ਨਹੀਂ ਮਿਲਿਆ ਸਾਡੇ ਕੋਲ ਬੈਠਾ ਹੀ ਨਹੀਂ ਅ ਪ੍ਰਸ਼ਾਸਨ ਨੂੰ ਕੀ ਤੁਸੀਂ ਕਰਨਾ ਚਾਹੁੰਦੇ ਅਸੀਂ ਇਹ ਮੰਗ ਕਰਦੇ ਹਾਂ ਸਾਡੇ ਬੱਚੇ ਨੂੰ ਇਨਸਾਫ ਚਾਹੀਦਾ ਬਸ ਜਿੰਨਾ ਬੱਚਿਆ ਕਰਕੇ ਸਾਡਾ ਬੇਟਾ ਇੱਥਾ ਆ ਤੁਹਾਡੇ ਹੈ ਨਾ ਉਹ ਬੱਚਿਆਂ ਨੂੰ ਚਾਹੀਦਾ ਬਣਨਾ ਤੁਸੀਂ ਕੰਮ ਕੀ ਕਰਦੇ ਹੋ ਅਮੀਰ ਅਫੈਕਟਿਵ ਸੀ ਤੇ ਬੇਟਾ ਪੜਦਾ ਸੀ ਤੇ ਛੋਟਾ ਬੇਟਾ ਉਹ ਪਾਪਾ ਘਰੇ ਰਹਿੰਦੇ ਨੇ ਪੈਕਟਿਵ ਲੱਗੇ ਤੇ ਪਾਪਾ ਘਰੇ ਰਹਿੰਦੇ ਨੇ ਪਾਪਾ ਉਹਦੇ ਵਿੱਚ ਕੀ ਹੁੰਦਾ ਉੱਥੇ ਬੱਚਿਆਂ ਦਾ ਕੋਈ ਝਗੜਾ ਹੋ ਜਾਂਦਾ ਉਹਦਾ ਇਸ਼ੂ ਮੈਨੂੰ ਬਹੁਤ ਗਹਿਰਾਈ ਤੱਕ ਨਹੀਂ ਪਤਾ ਪਰ ਉਹ ਕਿਸੇ ਕਾਰਨ ਕਰਕੇ ਉਹ ਬੱਚੇ ਆਪ ਜੀ ਲੜਦੇ ਆ ਜੀ ਲੜਨ ਤੋਂ ਬਾਅਦ ਵਿੱਚ ਇਹ ਫੇ ਉਨ੍ਹਾਂ ਤੋਂ ਹਲਕਾ ਪੈ ਜਾਂਦਾ ਜਾਂ ਕਮਜ਼ੋਰ ਰਹਿ ਜਾਂਦਾ ਉਹ ਫੇ ਬੱਚੇ ਇਹਨੂੰ ਕੁੱਟਦੇ ਆ ਤੇ ਕੁੱਟ ਕੇ ਤੇ ਵੀਡੀਓ ਵਾਇਰਲ ਕਰਦੇ ਆ ਜੀ ਵੀਡੀਓ ਵੇਲ ਕਰਨ ਤੋਂ ਬਾਅਦ ਵਿੱਚ ਤੇ ਫਿਰ ਅਗਲੇ ਦਿਨ ਨੈਕਸਟ ਡੇ ਨੂੰ ਫੇਰ ਮਜ਼ਾ ਕਰਦੇ ਆ ਵੀ ਕੱਲ ਦੇਖ ਲਿਆ ਜੀ ਇਸ ਤਰ੍ਹਾਂ ਇਹ سلسلہ ਲਗਾਤਾਰ ਚੱਲਦਾ ਰਹਿੰਦਾ ਜੀ ਜੀ ਇਥੋਂ ਤੱਕ ਕਿ ਇਹਨਾਂ ਪੇਪਰ ਪਾਉਣ ਦੇ ਵਿੱਚ ਵੀ ਪ੍ਰੋਬਲਮ ਇਹਨੂੰ ਆ ਰਹੀ ਹੈ ਜੀ ਪੇਪਰ ਪਾਉਣ ਦੇ ਵਿੱਚ ਇੱਕ ਹੋਰ ਕੰਮ ਹੋ ਜਾਂਦਾ ਜੀ ਕਿ ਇਹ ਕਿਸੇ ਗੱਡੀ ਵਾਲੇ ਦੀ ਹੈਲਪ ਲੈ ਲੈਂਦਾ ਗੱਡੀ 'ਚ ਬਹਿ ਜਾਂਦਾ ਵੀ ਸ਼ਾਇਦ ਮੈਨੂੰ ਇਹ ਭਾਈ ਸਾਹਿਬ ਬਚਾਲਣਗੇ ਜੀ ਉਹ ਬੰਦੇ ਜਿਹੜੇ ਆ ਉਹ ਗੱਡੀ ਵਾਲੇ ਨੂੰ ਕੁਟਸੜਦੇ ਜੀ ਆ ਕੇ ਅੱਛਾ ਜੀ ਉਹ ਕਹਿੰਦਾ ਬਰਿਆਹ ਹੰਦੋਂਨ ਦਾ ਮੁੰਡਾ ਆ ਤੇ ਉਹਦਾ ਉੱਥੇ ਕੇਸ ਵੀ ਦਰਜਸ਼ਦ ਹੋਇਆ ਥਾਣੇ ਵਿੱਚ ਤੇ ਉਹਦੇ ਵਿੱਚ ਸਿਰਫ ਇੰਨਾ ਹੀ ਸੀ ਕਿ ਇਹ ਦਿਨ ਇੰਨੀ ਰੰਜਿਸ਼ ਕਰਦੀ ਸੀ ਜੀ ਉਹ ਤੋਂ ਬਾਅਦ ਚ ਫਿਰ ਜਦੋਂ ਇਹ ਭੜਕ ਜਾਂਦਾ ਜੀ ਜਤਿੰਦਰ ਦੇ ਦਿਮਾਗ 'ਚ ਆ ਜਾਂਦਾ ਹਾਂ ਇਹ ਆ ਜਾਂਦੀ ਆ ਜਾਂ ਕਹਿ ਸਕਦੇ ਬਦਲਾ ਲੈਣ ਦੀ ਬਦਲੇ ਦੀ ਭਾਵਨਾ ਆ ਜਾਂਦੀ ਆ ਜੀ ਮਾਂ ਉਹਦੀ ਅਜੇ ਛੋਟੀ ਉਮਰ ਦੇ ਵਿੱਚ ਹੀ ਆ ਮਤਲਬ ਦੋਵੇਂ ਅੰਡਰ 40 ਆ ਜੀ ਉਹ ਦੋਵੇਂ ਪਰਵਾਰ ਜੀ ਤੇ ਉਹਨਾਂ ਦੀ ਫਿਰ ਗੱਲ ਸੁਣਨ ਨੂੰ ਹਟ ਜਾਂਦਾ ਮੈਨੂੰ ਰੋਕਿਓ ਨਾ ਮੈਂ ਜਾਂ ਮਰ ਜਣਾ ਜਾਂ ਮਾਰ ਦੇਣਾ ਜੀ ਉਹ ਫਿਰ ਆਏ ਬਗਾ ਜਦੋਂ ਪਰਿਵਾਰਕ ਤੌਰ ਦੇ ਉੱਤੇ ਮੈਨੂੰ ਦੱਸਦੇ ਆ ਕਿ ਜੀ ਅੰਕਲ ਇਦਾਂ ਹੁੰਦੀ ਆ ਮੈਂ ਕੋਈ ਗੱਲ ਨੂੰ ਸਮਝਾਵਾਂਗੇ ਉਹਨੂੰ ਸਮਝਾਇਆ ਪਰ ਨਹੀਂ ਉਹ ਬੱਚੇ ਦੇ ਅੰਦਰ ਫਤੂੜੀ ਇਦਾਂ ਦਾ ਪਰ ਚੁੱਕਾ ਸੀ ਕਿ ਮੈਂ ਬਦਲਾ ਲੈਣਾ ਹੀ ਲੈਣਾ ਬਦਲਾ ਲੈਣਾ ਲੈਣਾ ਜੀ ਉਸ ਤੋਂ ਬਾਅਦ ਫਿਰ ਉਹ ਉਹਨਾਂ ਦੇ ਟੱਚ 'ਚ ਕਿਵੇਂ ਆਇਆ ਜਿਹੜੀ ਉਹ ਵਾਰਦਾਤ ਹੋਈ ਹੈ ਉਹ ਵਾਰਦਾਤ ਕੀ ਹੋਈ ਤੁਹਾਨੂੰ ਪੁਲਿਸ ਨੇ ਕੋਈ ਜਾਣਕਾਰੀ ਜਿੰਨੀ ਕੁ ਦਿੱਤੀ ਉਸ ਬਾਰੇ ਜਾਣਕਾਰੀ ਨਹੀਂ ਜੀ ਇਹ ਰੁਟੀਨ ਦੇ ਵਿੱਚ ਸੰਡ ਪਿੰਡ ਵਿੱਚੋਂ ਇੱਕ ਆਵਾਜ਼ ਨਿਕਲਦੀ ਰਹਿੰਦੀ ਆ ਕਿ ਆਪਣੇ ਪਿੰਡਾਂ ਨਾ ਪ੍ਰਾਈਵੇਟ ਤੌਰ ਦੇ ਉੱਤੇ ਪੁਲਿਸ ਬਹੁਤ ਘੰਦੀ ਆ ਜੀ ਇੱਕ ਦੂਜੇ ਦੇ ਨਾਲ ਲੋਕ ਕੰਨਸੋਹਾਂ ਲੈਂਦੇ ਆ ਕਿ ਪੁਲਿਸ ਬਹੁਤ ਹੁੰਦੀ ਆ ਤੇ ਅੱਧੇ ਲੋਕ ਇਹ ਕਹਿ ਕੇ ਇਗਨੋਰ ਕਰਨੇ ਸੀ ਉਹ ਨਸ਼ਿਆਂ ਨੂੰ ਛਿਆਂ ਵਾਲਾ ਨੂੰ ਫੜਦੇ ਆ ਜੀ ਉਹ ਇਦਾਂ ਆ ਇੱਕ ਕਦੋਂ ਦੀ ਗੱਲ ਹੈ ਕਿੰਨਾ ਦਿਨਾਂ ਦੀ ਗੱਲ ਹੈ 14 ਤੋਂ 15 ਦੇ ਵਿੱਚ ਵਿੱਚ ਦੇ ਲੱਗੇ 14 April ਤੇ 15 April ਹਾਂਜੀ ਹਾਂਜੀ ਤੇ ਲੋਕ ਕੰਨਸੋਹਾਂ ਜੀ ਇੱਕ ਦੂਜੇ ਨਾਲ ਲੈਂਦੇ ਫਿਰਦੇ ਆ ਵੀ ਯਾਰ ਬੰਦੇ ਨਜਾਇਜ਼ ਜੇ ਆਪਣੇ ਪਿੰਡ ਗੱਡੀਆਂ ਲੈ ਖੜੇ ਹੁੰਦੇ ਆ ਲੱਗਦੇ ਪੁਲਿਸ ਵਾਲੇ ਆ ਤੇ ਹਰ ਚੀਜ਼ ਦਾ ਗੱਲਾਂ ਕਰਦੇ ਜੀ ਜੀ ਤੇ ਲੇਕਿਨ 15 ਨੂੰ ਫਿਰ ਮੈਨੂੰ ਇੱਕ ਸੁਨੇਹਾ ਆਉਂਦਾ ਫੋਨ ਆਉਂਦਾ ਜੀ ਕਿ ਤੁਹਾਡੇ ਪਿੰਡ ਵਿੱਚ ਜਤਿੰਦਰ ਸਿੰਘ ਸੁਪੁੱਤਰ ਜਸਪਾਲ ਸਿੰਘ ਜੀ ਕੋਈ ਹੈ ਜੀ ਮੈਂ ਕਿਹਾ ਜੀ ਸਾਡੇ ਪਿੰਡ ਇਹਦੇ ਪੈਰਲ ਦੋ ਨਾਮ ਆ ਸੇਮ ਐਡਰੈਸ ਆ ਪਿੰਡ ਵੀ ਉਹੀ ਆ ਜੀ ਤੇ ਉਹ ਕਹਿੰਦੇ ਜੀ ਠੀਕ ਹੈ ਰੋ ਅਸੀਂ ਤੁਹਾਨੂੰ ਫੋਟੋ ਭੇਜਦੇ ਆ ਜੀ ਉਹ ਫੇਰ ਫੋਟੋ ਭੇਜਦੇ ਆ ਕਹਿੰਦੇ ਜੀ ਆਹ ਆ ਜੀ ਮੁੰਡਾ ਹੋ ਜੀ ਤੇ ਮੈਂ ਇੱਕ ਛੋਟਾ ਜਿਹਾ ਪ੍ਰਸ਼ਨ ਕਰਦਾ ਵੀ ਇਹਨੇ ਸਰ ਕੀ ਕੀਤਾ ਜੀ ਕਿਨੇ ਤੁਹਾਨੂੰ ਮਿਲ ਕੇ ਆ ਕੇ ਦੱਸਾਂਗੇ ਜੀ ਆ ਕੇ ਮਿਲਦੇ ਆ ਤੇ ਬੱਚਾ ਘਰ ਨਹੀਂ ਮਿਲਦਾ ਜੀ ਤੇ ਉਹ ਬਹੁਤ ਜ਼ਿਆਦਾ ਸਖਤੀ ਦੇ ਨਾਲ ਘੁੰਮਦੀ ਆ 8 ਈ ਮਹੀਸ਼ਾਦੋ ਜੀ ਸਾਰੇ ਪਿੰਡ ਨੂੰ ਉਹਨਾਂ ਨੇ ਵਲਿਆ ਹੋਇਆ ਮੋਟਰਾਂ ਤੇ ਜਾਂਦੇ ਥਾਂ-ਥਾਂ ਜਾਂਦੇ ਆ ਜੀ ਤੇ 16 ਨੂੰ ਫਿਰ ਇਹਨੂੰ ਅਸੀਂ ਪੇਸ਼ ਕਰਾਦਨੇ ਜਦੋਂ ਪਰਿਵਾਰ ਨੂੰ ਬਹੁਤ ਸਖਤੀ ਨਾਲ ਕਹਿ ਕੇ ਜਾਂਦੇ ਨਾ ਜੀ ਵੀ ਬੱਚਾ ਪੇਸ਼ ਕਰਾਉਣਾ ਨਹੀਂ ਤਾਂ ਅਸੀਂ ਤੁਹਾਨੂੰ ਸਾਰਿਆਂ ਨੂੰ ਲੈ ਜਾਣਾ ਜੀ ਇਸ ਕਰਨੇ ਫਿਰ ਮੈਨਾਂ ਸੰਪਰਕ ਕੀਤਾ ਤੇ ਅਸੀਂ ਫਿਰ ਬੱਚਾ سپਰਦ ਕਰਤਾ ਜੀ ਤੇ ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਕਿਸ ਮਾਮਲੇ 'ਚ ਇਨਵੋਲ ਹੋਇਆ ਉਹ ਤੁਸੀਂ ਕਿੱਦਾਂ ਪਤਾ ਕੀਤਾ ਮੈਂ ਤੋ ਉਸ ਬੰਦੇ ਤਾਂ ਇੰਸਪੈਕਟਰ ਸਾਹਿਬ ਨੇ ਮੈਨੂੰ ਨੰਬਰ ਦੇ ਗਿਆ ਸੀ ਤੇ ਕੋਈ ਗੱਲਬਾਤ ਹੋਈ ਤਾਂ ਸਾਨੂੰ ਪੁੱਛ ਲਿਓ ਜਿਹਨੇ ਮੈਂ ਪੁੱਛਿਆ ਤੋ ਕਹਿੰਦੇ ਨਹੀਂ ਜੀ ਵੀ ਉਹ ਉਸ ਬੱਚੇ ਨੂੰ ਆਪਣੇ ਬਟਾਲੇ ਲੈ ਗਿਆ ਜੀ ਜੀ ਮੈਂ ਕਿਹਾ ਸਰ ਕੋਈ ਬਟਾਲੇ ਦਾ ਨੰਬਰ ਦੇ ਦਿਓ ਉਹਨਾਂ ਨੇ ਬਟਾਲੇ ਦਾ ਫਿਰ ਥਾਣੇ ਦਾ ਨੰਬਰ ਦਿੱਤਾ ਜੀ ਤੇ ਉੱਥੇ ਪੁੱਛਿਆ ਕਹਿੰਦੇ ਜੀ ਅਜੇ ਸਾਡੇ ਨਾਲ ਗੱਲਬਾਤ ਨਾ ਕਰਿਓ ਜੀ ਸਾਡੀ ਪੜਤਾਲ ਜਾਰੀ ਹੈ ਉਹ ਤੋਂ ਮੈਂ ਦੱਸਾਂਗੇ ਜੀ ਪਰ ਉਸ ਤੋਂ ਬਾਅਦ ਵਿੱਚ ਫਿਰ ਜਦੋਂ ਪਤਾ ਲੱਗਦਾ ਜੀ ਤੇ ਜਿੱਦਾਂ ਰਿਲੇਸ਼ਨ ਹੁੰਦੇ ਇੱਕ ਦੂਜੇ ਦੇ ਕਿਸੇ ਨਾ ਕਿਸੇ ਦੇ ਰਿਸ਼ਤੇਦਾਰੀ ਕੁ ਹੁੰਦੀ ਆ ਜਾਂ ਉਦਾਂ ਉਹ ਤੋਂ ਪਤਾ ਲੱਗਦਾ ਵੀ ਇਹ ਬੱਚਾ ਬਹੁਤ ਵੱਡੇ ਕਾਂਡ ਵਿੱਚ ਆ ਜਾਂਦਾ ਜੀ ਮੈਂ ਫਿਰ ਫੋਨ ਕਰਕੇ ਪੁੱਛਦਾ ਆ ਉਹ ਕਹਿੰਦੇ ਜੀ ਪਲੀਸ ਸਾਨੂੰ ਅਜੇ ਪੁੱਛੋ ਨਾ ਪੜਤਾਲ ਕਰ ਲੈਣ ਦਿਓ ਜੀ ਬਿਲਕੁਲ ਜ਼ਰੂਰੀ ਹੈ ਤੇ ਤੁਹਾਡਾ ਇਹ ਬੱਚਾ ਕਿਸੇ ਵੱਡੇ ਕਾਂਡ ਵਿੱਚ ਆ ਗਿਆ ਜੀ ਜਿਹਨੂੰ ਕਰਦੇ ਨੇ ਪਤਾ ਲੱਗਦਾ ਉਹ ਹਾਲੋਂ ਬਿਆਲ ਹੋ ਜਾਂਦੇ ਆ ਪਿੰਡ ਦੇ ਲੋਕ ਪਰੇਸ਼ਾਨ ਹੋ ਜਾਂਦੇ ਆ ਹੈਰਾਨ ਹੁੰਦੇ ਆ ਵੀ ਇਹ ਗੱਲ ਇੱਥੇ ਤੱਕ ਕਿਦਾਂ ਪਹੁੰਚ ਗਈ ਜੀ ਜਦੋਂ ਮਿਲਿਆ ਇਹੋ ਅਚਾਨਕ ਬੜਿਆ ਜਦ ਬੱਚਾ ਕੁਛ ਪਾ ਰਖਦਾ ਜੀ ਉਹਨਾਂ ਨੇ ਇਹੀ ਕਿਹਾ ਵੀ ਤੂੰ ਉਹੀ ਆ ਜਿਹਦੀ ਇੰਸਟਾਗ੍ਰam ਤੇ ਵੀਡੀਓ ਵਾਇਰਲ ਹੋਈ ਆ ਜੀ ਤੈਨੂੰ ਕੁੱਟਦੇ ਬਹੁਤ ਬੁਰੀ ਤਰ੍ਹਾਂ ਨੰਗਾ ਕਰ ਕਰ ਕੁੱਟਣਦੇ ਆ ਜੀ ਉਹਨੇ ਫੇ ਸਾਰਾ ਕਿਤੇ ਬਖਿਆਨ ਇਹ ਉਹਦੀ ਮਾਤਾ ਦੇ ਜਵਾਨੀ ਆ ਜੀ ਫੇ ਉਹਨੇ ਫੇ ਸਾਰੀ ਗੱਲਬਾਤ ਦੱਸਦਾ ਉਹ ਤੇ ਬਸ ਇੱਕੋ ਹੀ ਗੱਲ ਕਹਿਣਾ ਸੀ ਵੀ ਮੈਂ ਉਹਨਾਂ ਤੋਂ ਬਦਲਾ ਲੈਣਾ ਉਹਨਾਂ ਤੋਂ ਬਦਲਾ ਲੈਣਾ ਜੀ ਫਿਰ ਇਹਨੂੰ ਫਿਰ ਇਹ ਆਪ ਕਹਿ ਸਕਦੇ ਮਾਈਂਡ ਵਾਸ਼ ਕਰਕੇ ਇਹਨੂੰ ਆਪਣੇ ਨਾਂ ਲਾ ਲਿਆ ਇਦਵਾਰੀ ਨਹੀਂ ਮੈਂ ਕਹਿ ਸਕਦਾ ਕੁਝ ਵੀ ਵੀ ਉਹਨਾਂ ਨੇ ਕਿੱਦਾਂ ਇਹਨੂੰ ਹੈਂਡਲ ਕੀਤਾ ਮਾਈਂਡ ਵਾਸ਼ ਕੀਤਾ ਜਾਂ ਇਹਨੂੰ ਕੋ ਲਾਲਚ ਦਿੱਤਾ ਹੋਊਗਾ ਵੀ ਤੇਰੇ ਉਹ ਜਿਹੜੇ ਦੁਸ਼ਮਣ ਵੀ ਉਹਨਾਂ ਤੋਂ ਅਸੀਂ ਬਦਲਾ ਲਵਾਂਗੇ ਜੀ ਉਤੋਂ ਪਹਿਲਾਂ ਪਹਿਲਾਂ ਸ਼ਾਇਦ ਇਹ ਜਿਹੜਾ ਕੰਮ ਹੋਇਆ ਇਹਦੇ ਵਿੱਚ ਇਨਵੋਲ ਕਰ ਲਏ ਹੋਗੇ ਜੀ ਪਰ ਇਹ ਬੱਚੇ ਦਾ ਪਤਾ ਨਹੀਂ ਕਿਉਂ ਇਸ ਪਾਸੇ ਨੂੰ ਜਾਣਾ ਬਣ ਗਿਆ ਕਿਹੜੀ ਗੱਲੋਂ ਮੋੜ-ਮੁੜ ਕੇ ਪਰਿਵਾਰ ਇਹੀ ਕਹਿੰਦਾ ਵੀ ਇਹ ਘਰ ਦੇ ਵਿੱਚ ਇੱਕੋ ਰਾਗ ਲਾਪਦਾ ਰਹਿੰਦਾ ਸੀ ਮੈਂ ਮਾਰ ਦੇਣਾ ਜਾਂ ਮਾਰ ਦੇਣਾ ਮਰ ਜਣਾ ਜਾਂ ਮਾਰ ਦੇਣਾ ਉਰਥਲਾ ਪ੍ਰਸ਼ਾਸਨ ਨੂੰ ਕਹਿਣਾ ਚਾਹਾਂਗਾ ਜੀ ਕਿ ਉਹਦੀ ਪੜਤਾਲ ਕੀਤੀ ਜਾਵੇ ਕਿ ਉਹ ਲੋਕ ਕੌਣ ਸਨ ਜਿਨ੍ਹਾਂ ਨੇ ਇਹਨੂੰ ਇੰਨਾ ਤੱਕਾ ਦੇ ਕੇ ਇੱਥੇ ਰੱਖ ਪਹਚਾਇਆ ਜੀ ਕਿਸ ਦੀ ਵਜ੍ਹਾ ਦੇ ਨਾਲ ਉਹ ਬੱਚਾ ਇੱਥੋਂ ਤੱਕ ਗਿਆ ਇੱਕ ਸੁਧਾਰਨ ਪਰਿਵਾਰ ਦਾ ਬੱਚਾ ਜੀ ਕਮਾ ਕੇ ਖਾਣ ਵਾਲਾ ਪਿਤਾ ਜੀ ਉਹਦੇ 8-8 ਘੰਟੇ ਦੀ ਜਗ੍ਹਾ 16 ਘੰਟੇ ਮਿਲਜੇ ਕੰਮ ਕਰਕੇ ਹੁੰਦੇ ਜੀ ਮਾਂ ਹਾਊਸ ਵਾਈਫ ਆ ਪਿਤਾ ਜੀ ਉਹਨਾਂ ਦੇ ਦਾਦਾ ਜੀ ਮੰਜੇ ਤੇ ਪਏ ਆ ਜੀ ਉਹਨਾਂ ਨੇ ਕਿਹਾ ਹੁਣ ਜੀ ਅਸੀਂ ਸੰਪਰਕ ਪੁਲਿਸ ਨਾਲ ਕਰਾਂਗੇ ਤੂੰ ਉਹਨਾਂ ਨੇ ਕਹਿਣਾ ਕਿ ਤੁਸੀਂ ਲਿਖ ਕੇ ਦਿਓ ਜੀ ਜਦੋਂ ਲਿਖ ਕੇ ਦੇਵਾਂਗੇ ਜਿਹੜੇ ਸਾਡੇ ਬੱਚੇ ਨੂੰ ਘੁਟਦੇ ਰਹੇ ਆ ਉਹ ਆ ਕੇ ਇਹਨਾਂ ਨੂੰ ਵੀ ਕੁਝ ਕਰ ਜਾਣਗੇ ਜੀ ਬਿਲਕੁਲ ਇਹ ਮੈਂ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਕਰਕੇ ਕਹਿੰਨਾ ਕਿ ਪ੍ਰਸ਼ਾਸਨ ਆਪਣੀ ਪੰਦਰ ਦੇ ਉੱਤੇ ਹੀ ਇਹ ਪ੍ਰੂਫ ਲੈ ਕੇ ਵੀਡੀਓ ਦੇ ਉਹਨਾਂ ਦੇ ਉੱਤੇ ਐਕਸ਼ਨ ਲਵੇ ਜੀ ਕਿ ਉਸ ਬੱਚੇ ਨੂੰ ਇਹ ਭਟਕਦੀ ਹੋਈ ਅੱਗ ਦੇ ਵਿੱਚ ਧੱਕਣ ਵਾਲੇ ਇਹ ਲੋਕ ਆ